ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡੀ ਬੱਚੀ ਕੰਚਨਪ੍ਰੀਤ ਕੌਰ ਅੱਜ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨਾ ਚਾਹੁੰਦੀ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਲੈਕਸ਼ਨ ਦੌਰਾਨ ਤਰਨਤਾਰਨ ਦੀ ਇਲੈਕਸ਼ਨ ਦੌਰਾਨ ਕੀ ਕੁਝ ਹੋਇਆ ਇਨ੍ਹਾਂ ਸਰਕਾਰਾਂ ਨੇ ਕੀ ਕੁਝ ਕੀਤਾ ਮੇਰੇ ਤੇ 4 ਝੂਠੇ ਪਰਚੇ ਦਿੱਤੇ ਗਏ ਜਿੰਨਾ ਚੋਂ ਮੈਨੂੰ ਮਾਨਯੋਗ ਅਦਾਲਤ ਨੇ ਅਰੈਸਟ ਸਟੇ ਦਿੱਤਾ ਆ ਤੇ ਮੈਨੂੰ ਅਦਾਲਤ ਤੇ ਮਾਨਯੋਗ ਅਦਾਲਤ ਤੇ ਪੂਰਾ ਯਕੀਨ ਆ ਤੇ ਸੱਚੇ ਪਾਤਸ਼ਾਹ ਤੇ ਪੂਰਾ ਯਕੀਨ ਆ ਕਿ ਸੱਚ ਦੀ ਜਿਹੜੀ ਉਹ ਜਿੱਤ ਹੋਏਗੀ ਤੇ ਅੱਜ ਜਿਹੜਾ ਮੁਜੀਠੇ ਹਲਕੇ ਚ ਮੁਜੀਠੇ ਥਾਣੇ ਚ ਮੇਰੇ ਤੇ ਪਰਚਾ ਦਿੱਤਾ ਗਿਆ ਸੀਗਾ ਉਹਦੇ ਜਿਹੜੀ ਆ ਮੈਂ ਇਨਵੈਸਟੀਗੇਸ਼ਨ ਜਿਹੜੀ ਆ ਉਹ ਜੁਆਇਨ ਕਰਨ ਜਾ ਰਹੀ ਆ ਤੇ ਇਨਵੈਸਟੀਗੇਸ਼ਨ ਜੁਆਇਨ ਕਰਨ ਤੋਂ ਬਾਅਦ ਮੈਨੂੰ ਪੂਰਨ ਅਦਾਲਤ ਤੇ ਭਰੋਸਾ ਹੈ ਯਕੀਨ ਹੈ ਜਿੱਥੇ ਮੈਨੂੰ 4 ਪਰਚਿਆਂ ਤੋਂ ਅਰੈਸਟ ਸਟੇ ਮਿਲਿਆ ਆ ਉਥੇ ਮੈਨੂੰ ਗਾਹ ਵੀ ਜੜਾਇਆ ਆ ਆਧਾਰਮਾਨ ਜੋਗ ਅਦਾਲਤ ਜਿਹੜੀ ਆ ਉਹ ਇਨਸਾਫ ਦਊਗੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੈਂ ਤੁਹਾਡੀ ਬੱਚੀ ਕੰਚਨਪ੍ਰੀਤਕੌਰ ਅੱਜ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨਾ ਚਾਹੁੰਨੀ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਲੈਕਸ਼ਨ ਦੌਰਾਨ ਤਰਨਤਾਰਨ ਦੀ ਇਲੈਕਸ਼ਨ ਦੌਰਾਨ ਕੀ ਕੁਝ ਹੋਇਆ ਇਨ੍ਹਾਂ ਸਰਕਾਰਾਂ ਨੇ ਕੀ ਕੁਝ ਕੀਤਾ ਮੇਰੇ ਤੇ ਚਾਰ ਝੂਠੇ ਪਰਚੇ ਦਿੱਤੇ ਗਏ ਜਿੰਨਾ ਚੋਂ ਮੈਨੂੰ ਮਾਨਯੋਗ ਅਦਾਲਤ ਨੇ ਅਰੈਸਟ ਸਟੇ ਦਿੱਤਾ ਆ ਤੇ ਮੈਨੂੰ ਅਦਾਲਤ ਤੇ ਮਾਨਯੋਗ ਅਦਾਲਤ ਤੇ ਪੂਰਾ ਯਕੀਨ ਆ ਤੇ ਸੱਚੇ ਪਾਤਸ਼ਾਹ ਤੇ ਪੂਰਾ ਯਕੀਨ ਆ ਕਿ ਸੱਚ ਦੀ ਜਿਹੜੀ ਉਹ ਜਿੱਤ ਹੋਏਗੀ ਤੇ ਅੱਜ ਜਿਹੜਾ ਮਜੀਠੇ ਹਲਕੇ ਚ ਮਜੀਠੇ ਥਾਣੇ ਚ ਮੇਰੇ ਤੇ ਪਰਚਾ ਦਿੱਤਾ ਗਿਆ ਸੀਗਾ ਉਹਦੇ ਜਿਹੜੀ ਆ ਮੈਂ ਇਨਵੈਸਟੀਗੇਸ਼ਨ ਜਿਹੜੀ ਆ ਉਹ ਜੁਆਇਨ ਕਰਨ ਜਾ ਰਹੀ ਆ ਤੇ ਇਨਵੈਸਟੀਗੇਸ਼ਨ ਜੁਆਇਨ ਕਰਨ ਤੋਂ ਬਾਅਦ ਮੈਨੂੰ ਪੂਰਨ ਅਦਾਲਤ ਤੇ ਭਰੋਸਾ ਹੈ ਯਕੀਨ ਹੈ ਜਿੱਥੇ ਮੈਨੂੰ ਚਾਰ ਪਰਚੇ ਆ ਜੋ ਅਰੈਸਟ ਸਟੇ ਮਿਲਿਆ ਹੈ ਉਥੇ ਮੈਨੂੰ ਗਾਂਵ ਹੀ ਜੜਾਇਆ ਆ ਆਦਰਮਾਨਜੋਗ ਅਦਾਲਤ ਜਿਹੜੀ ਆ ਉਹ ਇਨਸਾਫ ਦੇਊਗੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ